ਤਾਂ ਪ੍ਰਵਾਸੀ ਮਜ਼ਦੂਰਾਂ ਦੇ ਵਿਚਕਾਰ ਇੰਨੀ ਜ਼ਬਰਦਸਤ ਲੜਾਈ ਹੁੰਦੀ ਹੈ ਕਿ ਉਹਨਾਂ ਵੱਲੋਂ ਦਾਣਾ ਮੰਡੀ ਨੂੰ ਹੀ ਆਪਣੇ ਸਿਰ ਉੱਤੇ ਚੁੱਕ ਲਿਆ ਜਾਂਦਾ ਹੈ। ਦਰਅਸਲ ਫਾਸਟ ਫੂਡ ਦੀ ਰੇਹੜੀ ਲਗਾਉਣ ਵਾਲੇ ਪ੍ਰਵਾਸੀਆਂ ਦੇ ਵਿਚਕਾਰ ਲੜਾਈ ਹੋਈ ਜਾਂਦੀ ਹੈ, ਜਿਸ ਤੋਂ ਬਾਅਦ ਜੋ ਵੀ ਉਹਨਾਂ ਦੇ ਹੱਥ ਦੇ ਵਿੱਚ ਆਉਂਦਾ ਹੈ ਉਹ ਇੱਕ ਦੂਜੇ ਉੱਤੇ ਵਰਾਇਆ ਜਾਂਦਾ ਹੈ, ਜਿਸ ਤੋਂ ਬਾਅਦ ਮਿੰਟਾਂ ਦੇ ਵਿੱਚ ਹੀ ਕਹਿ ਲਓ ਕਿ ਮਾਹੌਲ ਜਿਹੜਾ ਹੈ ਕਾਫੀ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਲੜਾਈ ਤੋਂ ਬਾਅਦ ਕਿਸ ਤਰ੍ਹਾਂ ਮਾਹੌਲ ਪਕਿਆ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰਦੀਆਂ ਨੇ। ਰੇਹੜੀਆਂ ਇੱਕ ਦੂਜੇ ਵੱਲੋਂ ਪਲਟਾਈਆਂ ਜਾਂਦੀਆਂ ਨੇ ਅਤੇ ਰੇਹੜੀ ਦੇ ਉੱਪਰ ਜੋ ਵੀ ਸਮਾਨ ਰੱਖਿਆ ਹੋਇਆ ਸੀਗਾ ਉਹ ਸਭ ਕੁਝ ਖਿਲਾਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਤੋਂ ਬਾਅਦ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋ ਪ੍ਰਵਾਸੀ ਜਿਹੜੇ ਨੇ ਆਪਸ ਦੇ ਵਿੱਚ ਭਿੜੇ ਹੋਏ ਹੁੰਦੇ ਨੇ, ਉਹ ਜ਼ਖਮੀ ਹੋ ਜਾਂਦੇ ਨੇ ਅਤੇ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਵੀ ਕਰਵਾਇਆ ਜਾਂਦਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਜਲਾਲਾਬਾਦ ਤੋਂ ਸਾਹਮਣੇ ਆਈਆਂ ਨੇ, ਜਿੱਥੇ ਜਲਾਲਾਬਾਦ ਦੇ ਅੰਬੇਡਕਰ ਚੌਂਕ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਜੋ ਪਹਿਲਾਂ ਹੀ ਆਪਣੀ ਫਾਸਟ ਫੂਡ ਦੀ ਰੇਹੜੀ ਲਗਾ ਰਿਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਇੱਕ ਹੋਰ ਪ੍ਰਵਾਸੀ ਮਜ਼ਦੂਰ ਉਸੇ ਦੇ ਨਾਂ ਉੱਤੇ ਰੇਹੜੀ ਉਸਦੇ ਸਾਹਮਣੇ ਲਗਾ ਕੇ ਖੜਾ ਕਰ ਦਿੰਦਾ ਹੈ ਅਤੇ ਉਸ ਤੋਂ ਬਾਅਦ ਦੇ ਵਿੱਚ ਗ੍ਰਾਹਕਾਂ ਨੂੰ ਆਵਾਜ਼ ਮਾਰੀ ਜਾਂਦੀ ਹੈ ਅਤੇ ਜਿਸ ਤੋਂ ਬਾਅਦ ਦੋਵੇਂ ਪ੍ਰਵਾਸੀ ਮਜ਼ਦੂਰਾਂ ਦੇ ਵਿਚਕਾਰ ਪਹਿਲਾਂ ਬੋਲਚਾਲ ਹੁੰਦੀ ਹੈ। ਉਸ ਤੋਂ ਬਾਅਦ ਦੇ ਵਿੱਚ ਇਹ ਬੋਲਚਾਲ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਮਾਹੌਲ ਇੰਨਾ ਜ਼ਿਆਦਾ ਤਣਾਅਪੂਰਨ ਹੋ ਜਾਂਦਾ ਹੈ ਕਿ ਦੋਨਾਂ ਵੱਲੋਂ ਗੁੱਸੇ ਦੇ ਵਿੱਚ ਆ ਕੇ ਜੋ ਵੀ ਕੁਝ ਹੱਥ ਦੇ ਵਿੱਚ ਆਉਂਦਾ ਹੈ ਉਹ ਇੱਕ ਦੂਜੇ ਉੱਤੇ ਵਰਾਇਆ ਜਾਂਦਾ ਹੈ। ਫਾਸਟ ਫੂਡ ਦੀ ਰੇਹੜੀ ਦੇ ਉੱਪਰ ਜੋ ਸਮੋਸੇ, ਪਕੌੜੇ, ਚਟਨੀਆਂ ਜੋ ਵੀ ਰੱਖੀਆਂ ਹੋਈਆਂ ਸੀ ਉਹ ਸਭ ਨੂੰ ਖਿਲਾਰ ਦਿੱਤਾ ਜਾਂਦਾ ਤੇ ਹੱਥ ਦੇ ਵਿੱਚ ਭਾਵੇਂ ਉਹ ਕੈਂਚੀ ਹੋਵੇ, ਚਾਕੂ ਹੋਵੇ, ਕੁਝ ਵੀ ਹੋਵੇ, ਜੋ ਵੀ ਇੱਕ ਦੂਜੇ ਦੇ ਹੱਥ ਦੇ ਵਿੱਚ ਆ ਰਿਹਾ ਸੀ ਉਹ ਇੱਕ ਦੂਜੇ ਉੱਤੇ ਵਾਰ ਕਰਦੇ ਹੋਏ ਨਜ਼ਰ ਆ ਰਹੇ ਸੀ। ਤਾਂ ਦੱਸਿਆ ਜਾ ਰਿਹਾ ਲੜਾਈ ਦਾ ਮੁੱਖ ਕਾਰਨ ਕਿ ਗ੍ਰਾਹਕਾਂ ਨੂੰ ਲੈ ਕੇ ਇਹਨਾਂ ਦੋਵੇਂ ਪ੍ਰਵਾਸੀਆਂ ਦੇ ਵਿਚਕਾਰ ਲੜਾਈ ਹੁੰਦੀ ਹੈ ਤੇ ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਇੱਕ ਦੂਜੇ ਨੂੰ ਜ਼ਖਮੀ ਕਰ ਤੱਕ ਕਰ ਦਿੱਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਰਾ ਸਮਾਨ ਜਿਹੜਾ ਸੜਕ ਉਤੇ ਖਿਲਰਿਆ ਪਿਆ ਅਤੇ ਰੇਹੜੀਆਂ ਵੀ ਜਿਹੜੀਆਂ ਨੁਕਸਾਨੀਆਂ ਗਈਆਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਮੌਕੇ ਉੱਤੇ ਪਹੁੰਚਦਾ ਹੈ ਅਤੇ ਉਹਨਾਂ ਵੱਲੋਂ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਜਾਂਦੀ ਹੈ, ਪੂਰੇ ਮਾਹੌਲ ਨੂੰ ਸੈੱਟ ਕੀਤਾ ਜਾਂਦਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਲੜਾਈ ਹੋਈ ਹੈ ਦੂਜੇ ਪਾਸੇ ਵੀ ਦੱਸਿਆ ਜਾ ਰਿਹਾ ਹੈ ਕਿ ਟ੍ਰੈਫਿਕ ਜਾਮ ਵਰਗੀਆਂ ਸਮੱਸਿਆਵਾਂ ਦਾ ਵੀ ਲੋਕਾਂ ਨੂੰ ਸਾਹਮਣਾ ਕਰਨਾ ਪਿਆ, ਜਿਸ ਕਰਕੇ ਪੁਲਿਸ ਵੱਲੋਂ ਪੂਰੇ ਮਾਮਲੇ ਨੂੰ ਸ਼ਾਂਤ ਕਰਵਾ ਕੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਅਤੇ ਇਸ ਪੂਰੇ ਮਾਮਲੇ ਦੀ ਉਹਨਾਂ ਵੱਲੋਂ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਚਸ਼ਮਦੀਦ ਦਾ ਕੀ ਕੁਝ ਕਹਿਣਾ ਸੁਣ ਲੈਂਦੇ।
ਇਹ ਤੇਰੀ ਰੇਹੜੀ ਹੈ?
हाँ जी, मेरे जीजा की रेहड़ी है जी।
ਅੱਛਾ, ਤੂੰ ਮੌਕੇ ਤੇ ਗਿਆ ਸੀ?
नहीं, मैं मौके पे नहीं।
ਨਹੀਂ, ਨਾਲੇ ਕਹਿੰਦੇ ਛਡਾਣ ਲੱਗਿਆ ਤੂੰ।
मैं छुड़ाने लगा था, मतलब बात से आया, मैं छुड़ाने लगा, इन्होंने दोबारा मेरे को भी ईंट मार दी उन्होंने।
ਅੱਛਾ ਅੱਛਾ, ਕੌਣ ਕੌਣ ਸੀ ਜਿਹੜੇ ਲੜੇ ਨੇ?
पता नहीं, कोई वो लड़का था दूसरा उधर बगल रेहड़ी लगाता है।
ਅੱਛਾ, ਨਹੀਂ ਕਿਸੇ ਸੱਟ ਸੁੱਟ ਲੱਗੀ ਹੈ?
ये चोट लगी है मेरे
ਨਹੀਂ, ਕਿਸੇ ਉਹਨਾਂ ਨੂੰ ਸੱਟ ਲੱਗੀ ਕੋਈ?
को। उनको पता नहीं मेरे, मैंने वो पता नहीं भागे रेहड़ी लेके अपने।
ਤੇ ਕਿੱਥੇ ਗਿਆ ਉਹ ਦੋਨੋਂ?
ਬੁਰਾ ਹਾਲ ਦੀ ਬਾਈ, ਤੁਸੀਂ ਆਪ ਆ ਕੇ ਵੇਖਦੇ ਨਾ। ਇੱਕ ਗੱਲ ਦੱਸੋ ਬਾਈ ਜੀ, ਇੱਥੇ ਕੋਈ ਮਰ ਜਾਂਦਾ, ਕੋਈ ਵੀ ਇੱਕ ਅੱਧਾ ਬੰਦਾ ਵੀ ਮਰ ਜਾਂਦਾ, ਅਸੀਂ ਸਾਰੇ ਗਰੀਬ ਰੇੜੀਆਂ ਵਾਲੇ ਮਿੱਟੀ।
ਉਹ ਤੁਸੀਂ ਵੀ ਆਪਾਂ ਪੰਜਾਬੀ ਲੋਕ ਆ ਬਾਈ, ਆਪਾਂ ਨਹੀਂ ਇੰਨਾ ਲੜਦੇ।
ਸ਼ਬਦਾਂ ਨੂੰ ਮਾੜੇ ਧਿਆਨ 'ਚ ਰੱਖ ਕੇ ਬੋਲੋ।
ਬਹੁਤ ਗੰਦਾ ਲੜੇ ਆ ਬਾਈ। ਮੈਂ ਕਿ- ਕਿ ਸਾਨੂੰ ਅੰਦਰੋਂ ਆਪ ਨੂੰ ਡਰ ਲੱਗੀ ਜਾਂਦਾ ਯਾਰ, ਲੜੇ ਤਾਂ ਕਿਵੇਂ ਲੜੇ ਆ ਸਾਰੇ ਰੇੜੀਆਂ ਵਾਲੇ ਆ, ਬਾਕੀ ਕੋਈ ਗੱਲ ਕਰੇ ਨਾ ਕਰੇ।
ਕਾਰਨ ਕੀ ਸੀ?
ਅਸੀਂ ਤਾਂ ਆਪਦਾ ਕੰਮ ਕਰਦੇ ਪਏ ਆ ਪਰ ਰੇੜੀਆਂ ਦੇ ਅਸੀਂ ਆ ਕੇ ਵੇਖਿਆ ਛੁੱਟ ਕਰਾ ਕਰਾ ਨਹੀਂ ਮੰਨੇ, ਪਤਾ ਨਹੀਂ ਕਿੱਥੋਂ ਕਿੱਥੋਂ ਕਿਵੇਂ ਆਏ, ਬੁਰਾ ਹਾਲ ਕਰਕੇ ਰੱਖਤਾ ਬਾਈ, ਬਹੁਤ ਜ਼ਿਆਦਾ ਬੁਰਾ ਹਾਲ ਕੀਤਾ, ਬਹੁਤ ਜ਼ਿਆਦਾ ਹੀ।
ਨਹੀਂ, ਲੜਾਈ ਝਗੜੇ ਦਾ ਕੋਈ ਕਾਰਨ ਨਹੀਂ ਪਤਾ ਲੱਗਿਆ ਕਿਹੜੇ ਕਾਰਨ?
ਕਾਰਨ ਏਦਾਂ ਹੀ ਖਲੋਤੇ ਦੀ ਇਕੱਠੇ ਆਣਾ, ਆਪੇ ਹੀ ਖਲੋਤੇ ਖਲੋਤੇ ਬਸ ਪਤਾ ਨਹੀਂ ਕੀ ਬਣੀ ਇਹਨਾਂ ਨੂੰ।
ਇਹ ਰਹਿੰਦੇ ਵੀ ਇਕੱਠੇ ਨੇ?
ਨਹੀਂ ਨਹੀਂ, ਰੇੜੀਆਂ ਲੱਗਦੀਆਂ ਪੰਜ ਛੇ, ਪੰਜ ਸੱਤ ਰੇੜੀਆਂ ਲੱਗਦੀਆਂ।
ਇਹ ਲੱਗ ਲੱਗ ਰਹਿੰਦੇ ਸਾਰੇ।
ਆ ਨਾਲ ਦੀ ਕੋਲ ਦੀ ਥਾਂ।
ਆਪਸ ਵਿੱਚ ਇਹਨਾਂ ਦੀ ਪਹਿਲਾਂ ਵੀ ਲੱਗਦੀ ਏ?
ਪਹਿਲਾਂ ਪਤਾ ਨਹੀਂ ਲੱਗੀ, ਨਵੀਂ ਰੇਹੜੀ ਲੱਗੀ ਪਹਿਲੀ ਇਹ।
ਅੱਛਾ।
ਤੇ ਇਹ ਗਾਹਕ ਨੇ ਆਵਾਜ਼ ਮਾਰੀ ਇਹਨੇ ਗਾਹਕ ਕਰਕੇ।
ਅੱਛਾ।
ਤੇ ਤਾਂ ਕਰਕੇ ਹੋਇਆ ਉਹ।
ਅੱਛਾ, ਨਵੀਂ ਰੇਹੜੀ ਲੱਗੀ।
ਤੁਸੀਂ ਮੌਕੇ ਤੇ ਸੀ ਜਦੋਂ?